ਉਧਰ ਚੰਡੀਗੜ੍ਹ ਪੈਟ ਐਕਸਪੋ 2024 ਅਤੇ 76ਵਾਂ ਆਲ ਇੰਡੀਆ ਡੌਗ ਅਤੇ ਹਾਰਸ ਸ਼ੋਅ ਸ਼ਨੀਵਾਰ ਨੂੰ ਸੈਕਟਰ 17 ਦੇ ਪਰੇਡ ਗਰਾਊਂਡ ਵਿਖੇ ਕਰਵਾਇਆ ਗਿਆ ਤੇ ਸ਼ੋਅ ਘੈਂਟ ਕੰਸਲਟ ਵੱਲੋਂ ਚੰਡੀਗੜ੍ਹ Kennel Club, Guru Angad Dev Veterinary and Animal Science University ਅਤੇ ਸਮਾਲ ਐਨੀਮਲ ਕਲੀਨੀਸ਼ੀਅਨ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਦੱਸ ਦਈਏ ਕਿ ਸੀਪੈਕਸ 2024 ਦਾ ਉਦਘਾਟਨ ਪੰਜਾਬ ਸਰਕਾਰ ਦੇ ਪਸ਼ੂ ਪਾਲਣ, ਡੈਰੀ ਵਿਕਾਸ ਅਤੇ ਮੱਛੀ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ ਹੈ। ਤਾਂ ਸ਼ਨੀਵਾਰ ਅਤੇ ਐਤਵਾਰ ਨੂੰ ਚੱਲਣ ਵਾਲਾ ਇਹ ਦੋ ਰੋਜ਼ਾ ਸਮਾਗਮ ਸਵੇਰੇ 10 ਵਜੇ ਤੋਂ ਰਾਤ 8 ਵਜੇ ਤੱਕ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 30 ਨਸਲਾਂ ਦੇ 500 ਤੋਂ ਵੱਧ ਕੁੱਤੇ ਭਾਗ ਲੈਣਗੇ, ਜਿਸ ਦੇ ਵਿੱਚ 4 ਅੰਤਰਰਾਸ਼ਟਰੀ ਅਤੇ 4 ਭਾਰਤੀ ਮੈਂਬਰਾਂ ਦੀ ਜਿਊਰੀ ਦੇ ਵੱਲੋਂ ਇਹ ਫੈਸਲਾ ਲਿੱਤਾ ਜਾਵੇਗਾ।
ਚੰਡੀਗੜ੍ਹ ਦੇ ਵਿੱਚ ਡੌਗ ਸ਼ੋਅ ਲੱਗਿਆ ਹੋਇਆ ਹੈ। ਅਗਰ ਡੌਗ ਸ਼ੋਅ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ 21 ਤੇ 22 ਤਰੀਕ ਨੂੰ ਚੱਲੇਗਾ ਡੌਗ ਸ਼ੋਅ। ਹਾਲਾਂਕਿ ਹਰ ਵਿਅਕਤੀ ਦੀ ਜਿਹੜੀ ਹੈ ਅੱਜ ਕੱਲ ਇੱਕ ਜਿਹੜਾ ਸਟੇਟਸ ਸਿੰਬਲ ਬਣ ਗਿਆ ਹੋਇਆ ਹੈ। ਘਰ ਦੇ ਵਿੱਚ ਲੋਕ ਜਿਹੜੇ ਨੇ ਡੌਗ ਰੱਖਦੇ ਨੇ। ਅਕਸਰ ਪਹਿਲਾਂ ਜ਼ਮਾਨੇ ਦੇ ਵਿੱਚ ਡੌਗ ਨੂੰ ਜਿਹੜਾ ਹੈ ਦਰਵੇਸ਼ ਦਾ ਜਿਹੜਾ ਹੈ ਦਰਜਾ ਦਿੱਤਾ ਜਾਂਦਾ ਸੀਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਡੌਗਸ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਹੜੇ ਹੈ ਰੈਂਪਿੰਗ ਜਿਹੜੀ ਆ ਉਹਨਾਂ ਦੀ ਕਰਵਾਈ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਡੌਗ ਹੈ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਚਾਹੇ ਲੈਬਰਾ ਗੱਲ ਕਰੀਏ, ਚਾਹੇ ਉਸ ਤੋਂ ਬਾਅਦ ਗੋਲਡਨ ਰਿਟਰੀਵਰ ਦੀ ਗੱਲ ਕਰੀਏ, ਹਰ ਵੱਖ-ਵੱਖ ਤਰ੍ਹਾਂ ਦੇ ਇੱਥੇ ਡੌਗ ਜਿਹੜੇ ਨੇ ਆਏ ਹੋਏ ਨੇ। ਦੂਰ ਦਰਾਜ਼ ਤੋਂ ਜਿਹੜੇ ਨੇ ਲੋਕ ਇੱਥੇ ਪਹੁੰਚੇ ਨੇ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਚਾਹੇ ਅਨਿਆ ਸ਼ਹਿਰ ਦੀ ਗੱਲ ਕਰੀਏ, ਇੱਥੇ ਪਹੁੰਚੇ ਨੇ ਤੇ ਅਲੱਗ-ਅਲੱਗ ਤਰ੍ਹਾਂ ਦੇ ਕਿਸਮਾਂ ਦੇ ਡੌਗ ਜਿਹੜੇ ਨੇ। ਅੱਜ ਕੱਲ੍ਹ ਹਰ ਵਿਅਕਤੀ ਜਿਹੜਾ ਹੈ ਆਪਣੇ ਘਰ ਦੇ ਵਿੱਚ ਡੌਗ ਰੱਖਦਾ ਹੈ ਤੇ ਖਾਸ ਕਰ ਡੌਗ ਸ਼ੋਅ ਦੇ ਵਿੱਚ ਜੋ ਡੌਗ ਜਿਹੜੇ ਨੇ ਫਸਟ ਜਿਹੜੇ ਆਉਂਦੇ ਨੇ, ਉਹਨਾਂ ਵਾਸਤੇ ਜਿਹੜਾ ਹੈ ਇੱਕ ਅਲੱਗ ਤੋਂ ਜਿਹੜਾ ਹੈ ਲੋਕ ਜਿਹੜੇ ਖਰੀਦਦਾਰ ਹੈ ਉਹ ਵੀ ਇੱਕ ਕਾਫੀ ਚਾਹਵਾਨ ਰੱਖਦੇ ਕਿ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਜਿਹੜਾ ਹੈ ਖਰੀਦਣਾ ਚਾਹੁੰਦੇ ਨੇ ਕਿ ਡੌਗ ਸ਼ੋਅ ਦੇ ਵਿੱਚ ਜਿਹੜਾ ਇਸ ਡੌਗ ਨੇ ਜਿਹੜੀਆਂ ਨੇ ਮੱਲਾਂ ਮਾਰੀਆਂ ਨੇ। ਤੇ ਚੰਡੀਗੜ੍ਹ ਦੀ ਅਗਰ ਅਸੀਂ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਡੌਗ ਸ਼ੋਅ ਇਹ ਕਰਵਾਇਆ ਜਾ ਰਿਹਾ ਹੈ ਤੇ ਹਰ ਸਾਲ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੇ ਕਾਰਜਕ੍ਰਮ ਜਿਹੜੇ ਨੇ ਹੁੰਦੇ ਨੇ। ਮਗਰ ਡੌਗ ਸ਼ੋਅ ਦੀ ਗੱਲ ਕਰੀਏ ਤੇ ਇਹ ਇੰਟਰਨੈਸ਼ਨਲ ਡੌਗ ਸ਼ੋਅ ਜਿਹੜਾ ਹੈ ਇਹ ਚੰਡੀਗੜ੍ਹ ਦੇ ਵਿੱਚ ਹੋ ਰਿਹਾ ਹੈ। ਦੂਰ ਦਰਾਜ਼ ਤੋਂ ਜਿਹੜੇ ਨੇ ਲੋਕ ਇੱਥੇ ਜਿਹੜੇ ਨੇ ਪਹੁੰਚ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਡੌਗ ਆ ਰਹੇ ਨੇ, ਕਈ ਚੈਂਪੀਅਨਸ ਡੌਗ ਜਿਹੜੇ ਨੇ ਉਹ ਵੀ ਇੱਥੇ ਨੇ। ਨਾਲ ਹੀ ਤੁਹਾਨੂੰ ਅੰਦਰ ਦੇ ਦ੍ਰਿਸ਼ਯ ਵੀ ਅਸੀਂ ਦਿਖਾਵਾਂਗੇ ਕਿ ਇੱਥੇ ਜਿਹੜੇ ਨੇ ਲੋਕ ਆਪਣੇ ਡੌਗਸ ਨੂੰ ਜਿਹੜੇ ਨੇ ਲੈ ਕੇ ਆਏ ਨੇ। ਵੱਖ-ਵੱਖ ਤਰ੍ਹਾਂ ਦੇ ਡੌਗ ਜਿਹੜੇ ਨੇ ਇੱਥੇ ਨੇ। ਇੱਕ ਡੌਗ ਅਸੀਂ ਦੇਖਿਆ ਕਿ ਤਿੱਬਤੀਨ ਮਿਸਟਰੀ ਜਿਹੜਾ ਹੈ ਡੌਗ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਅੰਮ੍ਰਿਤਸਰ ਤੋਂ ਜਿਹੜਾ ਹੈ ਫੈਮਿਲੀ ਜਿਹੜੀ ਹੈ ਇੱਥੇ ਪਹੁੰਚੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੇ ਡੌਗ ਜਿਹੜੇ ਨੇ ਇੱਥੇ ਦੇਖਣ ਨੂੰ ਮਿਲ ਰਹੇ ਨੇ। ਦੇਖੋ ਕਿ ਕਿੰਨਾ ਇੱਕ ਵਿਰਾਟ ਡੌਗ ਜਿਹੜਾ ਹੈ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਡੌਗ ਦੇ ਜਿਹੜੇ ਮਾਲਿਕ ਹੈ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਜਗ੍ਹਾ ਤੋਂ ਇਹ ਪਹੁੰਚੇ ਨੇ ਤੇ ਜ਼ਰੂਰ ਗੱਲਬਾਤ ਵੀ ਕਰਦੇ ਹਾਂ। ਭਾਜੀ, ਕੀ ਨਾਮ ਹੈ ਆਪਕਾ?
ਮੇਰਾ ਨਾਮ ਯਸ਼ਵੀਰ ਸਿੰਘ ਸੰਧੂ ਹੈ ਜੀ।
ਭਾਜੀ ਸੰਧੂ ਸਾਹਿਬ, ਕਿਤੇ ਸਾਨੂੰ ਨਾ ਖਾ ਲਵੋ।
ਨਹੀਂ ਨਹੀਂ, is very friendly like that ਜੀ।
ਇਹਦਾ ਡੌਗ ਕਿਹੜਾ ਹੈ ਭਾਜੀ?
He is a Tibetan Kyapso ਜੀ।
ਹਾਂਜੀ।
ਤੇ ਡੌਗ ਸ਼ੋਅ ਚ ਲੈ ਕੇ?
ਨਹੀਂ, ਮੇਰਾ ਐਕਚੁਅਲੀ ਆਪ ਦਾ ਬ੍ਰਾਂਡ ਹੈ ਜੀ ਪੋਸਮ ਕਰਕੇ, ਤੇ ਇਹਦੇ ਨਾਂ ਤੇ ਅੱਜ ਮੈਂ ਇੱਕ ਪੈਟ ਫੂਡ ਬ੍ਰਾਂਡ ਲਾਂਚ ਕਰ ਰਿਹਾ, Bagheera's Naturals. It is North India's first organic farm to bowl dog food, so.
ਮਤਲਬ ਫਰੈਂਡਲੀ ਹੈ, ਲੋਕਾਂ ਨੂੰ ਕੱਟਦਾ ਕੁੱਟਦਾ ਤੇ ਨਹੀਂ?
ਇਹ ਜੀ ਘਰੋਂ ਬਾਹਰ ਆ ਕੇ ਜੀ ਫ੍ਰੈਂਡਲੀ ਹੋ ਜਾਂਦਾ ਹੈ। ਇਹ ਐਦਾ ਕੁਝ ਨਹੀਂ ਕਹਿੰਦਾ, but they are the best guardians of flock and family. ਇਹ ਫਾਰਮ ਡੌਗ ਗਾਰਡੀਅਨ ਸਭ ਤੋਂ ਵਧੀਆ ਨੇ, ਪਰ ਇਹ ਐਸੇ ਬਿਲਕੁਲ ਅਗਰੈਸਿਵ ਨਹੀਂ ਹੈ। ਇਹ ਮਤਲਬ ਬੰਦਿਆਂ ਨਾਲ ਬਿਲਕੁਲ ਠੀਕ ਰਹਿੰਦਾ ਹੈ, ਬਟ ਜੇ ਤੁਸੀਂ ਇਹਨਾਂ ਦੀ ਪ੍ਰਾਪਰਟੀ ਤੇ ਵੈਰੀ ਟੈਰੀਟੋਰੀਅਲ, ਇਹਦੀ ਪ੍ਰਾਪਰਟੀ ਚਾਹੋਗੇ, then they are the best guardians, otherwise ਇਹ ਬਿਲਕੁਲ ਅਗਰੈਸਿਵ ਨਹੀਂ ਹੈ ਇੱਦਾਂ।
ਇਸ ਤਰ੍ਹਾਂ ਦੇ ਡੌਗ ਅਕਸਰ ਦੇਖਣ ਨੂੰ ਮਿਲਦੇ ਘੱਟ ਵੱਧ ਹੀ ਹੈ। ਇਹ ਡੌਗ ਦਾ ਕਿੱਥੋਂ ਤੁਸੀਂ ਲੈ ਕੇ ਆਏ?
ਇਹਦੇ ਫੋਰ ਫਾਦਰਸ ਮੇਰੇ ਫੈਮਿਲੀ ਫਰੈਂਡਸ ਕੋਲ ਸੀਗੇ ਤੇ ਇਹਦੀ ਪੂਰੀ ਲੀਨੀਏਜ ਮੇਰੇ ਸਾਡੇ ਯਾਰਾਂ ਦੋਸਤਾਂ ਕੋਲ ਹੀ ਹੈ ਜੀ, ਬਾਹਰ ਮਿਲਦੇ ਹੀ ਨਹੀਂ ਜੀ। ਸੋ ਹਿਸ ਗ੍ਰੇਟ ਗ੍ਰੈਂਡਫਾਦਰ ਦੇ ਟਾਈਮ ਤੋਂ ਸਾਡੀ ਫੈਮਿਲੀ ਚੱਲਦੇ ਆਏ ਨੇ ਜੀ। ਹਾਂਜੀ।
ਤਾਂ ਭਾਈ ਸਾਹਿਬ ਨੇ ਦੱਸਿਆ ਕਿ ਇਹ ਜਿਹੜੇ ਡੌਗ ਹੈ ਬਹੁਤ ਘੱਟ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ ਤੇ ਇਹਨਾਂ ਦੀ ਫੈਮਿਲੀ ਦੇ ਵਿੱਚ ਹੈ। ਤੇ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਡੌਗਸ ਜਿਹੜੇ ਨੇ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਹੇ ਨੇ ਤੇ ਅਲੱਗ-ਅਲੱਗ ਵੈਰਾਈਟੀ ਜਿਹੜੀ ਹੈ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ। ਤਿੱਬਤੀਅਨ ਮਿਸਟਰੀ ਜਿਹੜੀਆਂ ਨੇ ਉਹ ਵੀ ਲੋਕ ਇੱਥੇ ਰੱਖਦੇ ਨੇ ਤੇ ਡੌਗ ਸ਼ੋਅ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਕਰਾਇਆ ਜਾ ਰਿਹਾ ਹੈ ਤੇ ਕਾਫੀ ਆਕਰਸ਼ਣ ਦਾ ਕੇਂਦਰ ਹੈ। ਕਾਫੀ ਫੁੱਟਫਾਲ ਵੀ ਜਿਹੜਾ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਟੋਏ ਡੌਗਸ ਜਿਹੜੇ ਨੇ, ਅਕਸਰ ਜਿਹੜੇ ਪੋਮ ਡੌਗਸ ਨੇ, ਉਹ ਵੀ ਤੁਹਾਨੂੰ ਜਿਹੜੇ ਨੇ ਇੱਥੇ ਦੇਖਣ ਨੂੰ ਮਿਲਣਗੇ। ਚਾਹੇ ਲੈਬਰਾ ਦੀ ਗੱਲ ਕਰੀਏ, ਚਾਹੇ ਅਨਿਆ ਡੌਗਸ ਦੀ ਗੱਲ ਕਰੀਏ, ਅਲੱਗ-ਅਲੱਗ ਵੈਰਾਈਟੀ ਜਿਹੜੀ ਹੈ ਤੁਹਾਨੂੰ ਇੱਥੇ ਦੇਖਣ ਨੂੰ ਮਿਲਦੀ ਹੈ। ਤੇ ਤਸਵੀਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ ਕਿ ਜ਼ਰੂਰ ਡੌਗ ਤੁਹਾਨੂੰ ਜਿਹੜੇ ਨੇ ਦਿਖਾਈ ਦੇ ਰਹੇ ਹੋਣਗੇ ਤੇ ਡੌਗ ਸ਼ੋਅ ਜਿਹੜਾ ਹੈ ਇੱਥੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਕਰਾਇਆ ਜਾ ਰਿਹਾ ਹੈ। ਤੇ ਬਿਲਕੁਲ ਗੱਲਬਾਤ ਵੀ ਕਰਦੇ ਹਾਂ। मैम, कहाँ से आए हैं?
सर, दिल्ली।
कौन सा डॉग लेके?
टॉय पॉम।
डॉग शो में?
हाँ जी।
ਹਰ ਵਿਅਕਤੀ ਜਿਹੜਾ ਹੈ ਵੱਖ-ਵੱਖ ਜਗ੍ਹਾ ਤੋਂ ਇੱਥੇ ਆਇਆ ਹੈ, ਕੋਈ ਦਿੱਲੀ ਤੋਂ ਆਇਆ, ਕੋਈ ਅੰਮ੍ਰਿਤਸਰ ਤੋਂ ਆਇਆ ਹੈ। ਚਾਹੇ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਵੀ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ ਤੇ ਡੌਗ ਸ਼ੋਅ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਲੋਕ ਜਿਹੜੇ ਨੇ ਡੌਗ ਸ਼ੋਅ ਦੇ ਵਿੱਚ ਆਉਂਦੇ ਨੇ ਤੇ ਆਪਣਾ ਡੌਗ ਨੂੰ ਇੱਥੇ ਰੱਖਦੇ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜੋ ਡੌਗ ਫਸਟ ਆਂਦਾ ਹੈ ਤੇ ਉਹਦਾ ਜਿਹੜਾ ਹੈ ਪੱਪੀ ਵੀ ਜਿਹੜਾ ਹੈ ਉਸੇ ਰੇਟ ਨਾਲ ਜਿਹੜਾ ਹੈ ਸੇਲ ਕੀਤਾ ਜਾਂਦਾ ਹੈ। ਹਾਲਾਂਕਿ ਕੁਝ ਟਾਈਮ ਪਹਿਲਾਂ ਦੀ ਜਿਹੜੀਆਂ ਮਾਨਤਾ ਨੇ, ਅੱਜ ਵੀ ਲੋਕ ਮੰਨਦੇ ਨੇ ਇਸ ਗੱਲ ਨੂੰ ਕਿ ਡੌਗ ਜਿਹੜਾ ਹੈ ਦਰਵੇਸ਼ ਜਿਹੜਾ ਹੈ ਉਹਨੂੰ ਮੰਨਿਆ ਜਾਂਦਾ ਹੈ। ਤੇ ਅੱਜ ਕੱਲ੍ਹ ਜਿਹੜਾ ਹੈ ਸਟੇਟਸ ਸਿੰਬਲ, ਜਿਸ ਤਰ੍ਹਾਂ ਲੋਕ ਅੱਜ ਕੱਲ੍ਹ ਫੈਸ਼ਨੇਬਲ ਹੋ ਰਹੇ ਨੇ, ਲੋਕ ਜਿਹੜੇ ਨੇ ਹਾਈਟੈਕ ਹੋ ਰਹੇ, ਤੇ ਇਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਵੀ ਸ਼ਾਨੋ ਸ਼ੌਕਤ ਵਾਸਤੇ ਵੀ ਲੋਕ ਜਿਹੜੇ ਨੇ ਡੌਗਸ ਨੂੰ ਪਾਲਦੇ ਨੇ। ਤੇ ਚੰਡੀਗੜ੍ਹ ਦੇ ਵਿੱਚ ਇੱਕ ਆਕਰਸ਼ਣ ਦਾ ਕੇਂਦਰ ਡੌਗ ਸ਼ੋਅ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ ਤੇ 21 ਤੇ 22 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਇਹ ਡੌਗ ਸ਼ੋਅ ਕਰਵਾਇਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਲ ਦੇ ਨਾਲ ANB news ਲਈ ਅਮਿਤ ਸੇਠ।
ਕਿਸੇ ਵੇਲੇ ਵੀ ਪਸ਼ੂ ਧਨ ਨਾਲ ਜਾਣਿਆ ਜਾਂਦਾ ਸੀ। ਹੌਲੀ ਹੌਲੀ ਕਈ ਸ਼ੌਕ ਘੱਟ ਜਾਂਦੇ ਹੈ, ਕਈ ਲੋੜਾਂ ਘੱਟ ਜਾਂਦੀਆਂ। ਕਿਸੇ ਵੇਲੇ ਘੋੜੀਆਂ ਦੀ, ਘੋੜਿਆਂ ਦੀ, ਊਠਾਂ ਦੀ, ਜੇ ਕਹੀਏ ਬਲਦਾਂ ਦੀ, ਖੇਤੀ ਲਈ, ਸਵਾਰੀ ਲਈ ਇਹ ਜ਼ਰੂਰੀ ਸਨ। ਔਰ ਨਾਲ ਜਿਹੜਾ ਹੈਗਾ ਡੌਗਸ ਦਾ, ਸਾਰਿਆਂ ਨਾਲੋਂ ਵਫਾਦਾਰ ਜਿਹੜਾ ਜਾਨਵਰ ਕਿਸੇ ਵੀ ਮਨੁੱਖ ਦਾ ਇਹ ਗਿਣਿਆ ਗਿਆ ਹੈਗਾ ਔਰ ਇਹਦੇ ਨਾਲ ਘੋੜਾ ਵੀ ਉਸੇ ਤਰ੍ਹਾਂ ਦਾ ਵਫਾਦਾਰ। ਬਹੁਤ ਚੰਗੀ ਗੱਲ ਹੈ ਕਿ ਪੰਜਾਬ 'ਚ ਨੌਜਵਾਨਾਂ ਨੂੰ ਵੀ ਇਸ ਪਾਸੇ ਧਿਆਨ ਹੋ ਰਿਹਾ। ਜਿਹੜੇ ਬਹੁਤ ਸਾਰੇ ਪਹਿਲਾਂ ਪਰਿਵਾਰਕ ਜਿਹਨੂੰ ਵਿਰਾਸਤੀ ਸਮਝਦੇ ਸੀ, ਉਹ ਤਾਂ ਰੱਖਦੇ ਹੀ ਰੱਖਦੇ ਸਨ, ਔਰ ਹੋਰ ਵੀ ਜਿਹਦੇ ਨਾਲ ਵਪਾਰ ਵੀ, ਜਿਹਦੇ ਨਾਲ ਸਾਡੀ ਜਿਹੜੀ ਆਰਥਿਕਤਾ ਵੀ ਅੱਛੀ ਹੋਣੀ, ਵਧਣੀ, ਇਹਦੇ 'ਚ ਕੁਦਰਤੀ ਹੈ। ਦੂਸਰਾ, ਜੇ ਅਸੀਂ ਇਹਨਾਂ ਜਾਨਵਰਾਂ ਨਾਲ ਹੀ ਆਪਣਾ ਪਿਆਰ ਵਧਾਵਾਂਗੇ ਤੇ ਸਦਾ ਲਈ ਸਾਡੇ ਲਈ ਪਰਿਵਾਰਕ ਜੀਆਂ ਵਾਂਗ ਹੁੰਦੇ ਆ। ਤੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਚੰਗਾ ਲੱਗਿਆ, ਤੇ ਮੈਂ ਇਹੀ ਕਾਮਨਾ ਕਰਦਾ ਕਿ ਪਰਮਾਤਮਾ ਮਿਹਰ ਰੱਖੇ, ਅਸੀਂ ਪੰਜਾਬ ਵਿੱਚ ਸੁੱਖ ਸ਼ਾਂਤੀ ਨਾਲ ਰਹੀਏ, ਅਸੀਂ ਆਪਣੇ ਇਸ ਕਾਰੋਬਾਰ ਨੂੰ ਵਧਾ ਸਕੀਏ, ਤਰੱਕੀ ਵੱਲ ਜਾਈਏ, ਅਸੀਂ ਰੱਜਵੀਂ ਰੋਟੀ ਖਾ ਸਕੀਏ, ਅਸੀਂ ਸਤਿਕਾਰ ਨਾਲ ਰਹਿ ਸਕੀਏ, ਤੇ ਇਹ ਜਿਹੜਾ ਕਿੱਤਾ ਹੈ ਬਹੁਤ ਵਧੀਆ।
ਤੇ ਪ੍ਰਿੰਸ ਸਾਹਿਬ, ਇੱਕ ਜਿਸ ਤਰ੍ਹਾਂ ਦੇ ਨਾਲ ਕੱਲ੍ਹ ਖੇਤੀ ਨੀਤੀ ਤੇ ਮੀਟਿੰਗ ਹੋਈ ਹੈ ਕਿਸਾਨਾਂ ਦੇ ਨਾਲ ਕਾਫੀ ਲੰਮੀ, ਤੁਹਾਡੀ ਕੋਈ ਸਿੱਟਾ ਨਿਕਲਿਆ ਜਾਂ ਉਹਨਾਂ ਨੇ ਕੋਈ ਸਹਿਮਤੀ ਜਤਾਈ?
ਨਹੀਂ, ਉਹ ਵੇਖੋ, ਉਹ ਸਿੱਟੇ ਦੀ ਗੱਲ ਅਜੇ ਤੱਕ ਸਾਰਿਆਂ ਤੋਂ ਇਹ ਜਿਹੜੀਆਂ ਮਸ਼ਵਰਾ ਉਹਨਾਂ ਦਾ ਰਿਹਾ, ਉਹਨਾਂ ਵੱਲੋਂ ਸੁਝਾਅ ਉਹ ਇਕੱਠੇ ਕੀਤੇ ਜਾ ਰਹੇ ਆ। ਜਿਹੜੀ ਮਾਰਕੀਟਿੰਗ ਜਿਹੜੀ ਪਾਲਿਸੀ ਲਿਆਉਣ ਦੀ ਇਰਾਦਾ ਰੱਖਦੀ ਹੈ ਸੈਂਟਰ ਗੌਰਮੈਂਟ, ਉਹ ਕੀ ਹੈ, ਕਿਸ ਤਰ੍ਹਾਂ ਉਸ ਤੋਂ ਉਹਦੇ ਲਈ ਉਹਨਾਂ ਦੇ ਅੱਗੇ ਰੱਖੀ ਹੈ, ਉਹਨਾਂ ਨੇ ਆਪਣੇ ਸੁਝਾਅ ਦਿੱਤੇ ਹੈ, ਦੇਣਗੇ, ਔਰ ਹੋਰ ਵੀ ਕਈ ਜਿਹੜੀਆਂ ਧਿਰਾਂ ਹੋਣਗੀਆਂ ਉਹਨਾਂ ਨੂੰ ਮੈਂ ਬੁਲਾਊਂਗਾ। ਅਸੀਂ 10 ਜਨਵਰੀ ਤੱਕ ਉਹਦਾ ਖਰੜੇ ਦਾ ਜਵਾਬ ਬਣਾ ਕੇ ਦੇਵਾਂਗੇ।
ਕਿ ਜ਼ਿਆਦਾ ਸਹਿਮਤੀ ਕਿਸ ਚੀਜ਼ ਤੋਂ ਲੱਗ ਰਹੀ ਹੈ ਜੀ? ਕਿ ਕੇਂਦਰ ਤੇ ਲਗਾਤਾਰ ਕਿਸਾਨ ਤਾਂ ਇਸ ਚੀਜ਼ ਨੂੰ ਲੈ ਕੇ ਸ਼ੱਕ ਕਰ ਰਹੇ ਨੇ ਵੀ ਸ਼ਾਇਦ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਪਹਿਲਾਂ ਵਾਲੇ, ਉਹਨਾਂ ਨੂੰ ਕਿਤੇ ਨਾ ਕਿਤੇ।
ਉਹਨਾਂ ਨੂੰ ਹੀ ਵੈਸੇ ਰੰਗ ਰੂਪ ਉਹਨਾਂ ਦਾ ਜਿਹੜਾ ਬਦਲ ਕੇ।